ਨਹੀਂ। ਆਪਾਂ ਇਹਨੂੰ ਕਿਵੇਂ ਖਾਂਦੇ ਆ? ਬਸ ਜੇ ਖਾਣ ਲੱਗੇ ਤਾਂ ਖਾਣ ਹੀ ਲੱਗੇ, ਜਿਹੜੇ ਟਾਈਮ ਮਿਲ ਗਿਆ ਉਦੋਂ ਹੀ ਖਾ ਲਿਆ, ਇਹ ਨਹੀਂ ਹੁੰਦਾ। ਤਾਂ ਫਰੂਟ ਖਾਓ ਪਹਿਲਾਂ, ਇੱਕ ਦਿਨ 'ਚ ਇੱਕ ਫਰੂਟ ਖਾ ਲਓ। ਸੇਬ ਖਾਣਾ ਅੱਜ ਸੇਬ ਹੀ। ਹੁਣ ਕਈ sugar ਦੇ ਮਰੀਜ਼ ਨੇ, ਉਹ ਫਰੂਟ ਹੀ ਬੰਦ ਕਰ ਦਿੰਦੇ ਨੇ। ਤੇ ਗੰਨੇ ਦਾ ਰਸ ਜੇ ਤੁਸੀਂ ਪੀਣਾ ਤਾਂ ਉਹਨੂੰ ਬੰਦੇ ਨੂੰ ਕਹੋ ਕਿ ਵੀ ਮਿੱਤਰਾ, ਪੰਜ ਰੁਪਏ ਦਾ ਤਾਂ ਆਪਦਾ ਸਮਾਨ ਬਚਾ ਲਾ, ਜਿਹੜਾ ਤੂੰ ਇਹ 'ਚ ਪਾਉਣਾ, ਅਦਰਕ ਪਾ ਦਿੰਦਾ ਤੂੰ, ਧਨੀਆ ਪੁਦੀਨਾ ਪਾ ਦਿੰਦਾ, ਉਹ ਨਹੀਂ ਪਾਉਣਾ। ਤੁਸੀਂ ਦੇਖੋਗੇ ਤੁਹਾਡੀ sugar ਕੰਟਰੋਲ ਕਰਨ 'ਚ ਮਦਦ ਕਰਦਾ, ਤੁਹਾਡੇ ਪੇਟ ਦੀਆਂ ਕਿੰਨੀਆਂ ਬਿਮਾਰੀਆਂ 'ਚ ਫਾਇਦਾ ਕਰਦਾ, ਰੀੜ੍ਹ ਦੀ ਹੱਡੀ ਦੀ ਤਾਂ ਉਹ ਜਾਨ ਆ।
ਅਸੀਂ ਸਾਰੇ ਜਾਣਦੇ ਹਾਂ ਕਿ ਹਰੀਆਂ ਸਬਜ਼ੀਆਂ ਔਰ ਫਰੂਟ ਖਾਣ ਦੇ ਨਾਲ ਸਾਡੀ ਸਿਹਤ ਨੂੰ ਬਹੁਤ ਹੀ ਜ਼ਿਆਦਾ ਅ, ਲਾਭ ਹੁੰਦਾ ਹੈ, ਪਰ ਬਾਵਜੂਦ ਇਸ ਦੇ ਅਸੀਂ ਸਾਰੇ ਉਦੋਂ ਹੀ ਹਰੀਆਂ ਸਬਜ਼ੀਆਂ ਜਾਂ fruits ਖਾਣੇ ਸ਼ੁਰੂ ਕਰਦੇ ਹਾਂ ਜਦੋਂ ਸਾਨੂੰ ਡਾਕਟਰ ਕਹਿੰਦੇ ਨੇ। ਨਾਰਮਲੀ ਅਸੀਂ ਆਪਣੀ ਡਾਈਟ ਦੇ ਵਿੱਚ ਫਾਸਟ ਫੂਡ ਨੂੰ ਬਹੁਤ ਵੱਡਾ ਹਿੱਸਾ ਬਣਾਉਂਦੇ ਹਾਂ। ਅੱਜ ਆਪਾਂ ਗੱਲ fruits ਦੇ ਉੱਪਰ ਕਰਨ ਜਾ ਰਹੇ ਹਾਂ। fruits ਖਾਣੇ ਸਿਹਤ ਲਈ ਫਾਇਦੇਮੰਦ ਤਾਂ ਹੁੰਦੇ ਨੇ, ਪਰ fruits ਖਾਣ ਦਾ ਵੀ ਸਹੀ ਤਰੀਕਾ, ਸਹੀ ਸਮਾਂ ਹੋਵੇ ਤਾਂ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਫਰੂਟ ਤਾਂ ਫਰੂਟ ਹੈ, ਕਦੀ ਵੀ ਖਾਈਏ ਤਾਂ ਸਿਹਤ ਲਈ ਚੰਗਾ ਹੀ ਹੈ। ਸੋ ਅੱਜ ਦੀ ਵੀਡੀਓ ਇਸੇ ਦੇ ਉੱਪਰ ਹੈ ਕਿ ਜੇਕਰ ਤੁਸੀਂ ਫਲ ਫਰੂਟ ਖਾਣਾ ਹੈ ਤਾਂ ਉਸ ਦੇ ਲਈ ਰਾਈਟ ਟਾਈਮ, ਸਹੀ ਸਮਾਂ ਆਖਿਰ ਕੀ ਹੈ। ਸੋ ਸਵਾਗਤ ਹੈ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ, ਮੈਂ ਹਾਂ Harjot kaur ਤੇ ਅੱਜ ਇਸ ਖਾਸ health ਸ਼ੋਅ ਦੇ ਵਿੱਚ ਫਲਾਂ ਨੂੰ ਲੈ ਕੇ, fruits ਨੂੰ ਲੈ ਕੇ, ਉਹਦੀ ਟਾਈਮਿੰਗ ਨੂੰ ਲੈ ਕੇ, ਕਦੋਂ, ਕਿਵੇਂ ਅਤੇ ਕਿੰਨਾ ਸਾਨੂੰ ਫਰੂਟ ਖਾਣਾ ਚਾਹੀਦਾ, ਉਸ ਨੂੰ ਲੈ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੇਦਾ ਤੋਂ ਐਮਡੀ ਮਿਸਟਰ ਸੁਭਾਸ਼ ਗੋਇਲ ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਡਮ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਜ਼ਰੂਰ ਮੈਂ ਚਾਹੂੰਗੀ ਕਿ ਅੱਜ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਪੂਰੀ ਜਾਣਕਾਰੀ ਜੋ ਹੈ ਜ਼ਰੂਰ ਦਿਓ ਕਿ ਆਖਿਰ fruits ਕਦੋਂ ਖਾਣੇ ਚਾਹੀਦੇ ਨੇ, ਕਦੋਂ ਫਰੂਟ ਖਾਏ ਦਾ ਸਾਨੂੰ ਸਭ ਤੋਂ ਜ਼ਿਆਦਾ, ਸਾਡੀ ਬਾਡੀ ਨੂੰ ਸਭ ਤੋਂ ਜ਼ਿਆਦਾ ਬੈਨੀਫਿਟ ਮਿਲਦੇ ਨੇ ਔਰ ਸਹੀ ਢੰਗ ਕੀ ਹੈ, ਸਹੀ ਸਮਾਂ ਕੀ ਹੈ। ਮੈਂ ਜ਼ਿਆਦਾ ਹੋਰ ਸਮਾਂ ਨਹੀਂ ਲਵਾਂਗੀ, ਤੁਸੀਂ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ।
ਜਿਹੜਾ ਫਰੂਟ ਹੈ, ਹੁਣ ਤੁਸੀਂ ਫਰੂਟ ਵੀ ਖਾਂਦੇ ਹੋ, ਆਹ ਰੇਹੜੀਆਂ ਦੇ ਰੇਹੜੀਆਂ ਫਰੂਟ ਖਾਲੀ ਹੁੰਦੇ ਨੇ, ਟਰੱਕ ਭਰ ਕੇ ਫਰੂਟ ਵਿਕਦਾ, ਇਹ ਆਪਾਂ ਹੀ ਖਾਂਦੇ ਆ, ਇਨਸਾਨ ਹੀ ਖਾਂਦੇ ਆ, ਇਹਨੂੰ ਕੋਈ ਜਾਨਵਰ ਤਾਂ ਖਾਂਦਾ ਨਹੀਂ। ਆਪਾਂ ਇਹਨੂੰ ਕਿਵੇਂ ਖਾਂਦੇ ਆ? ਬਸ ਜੇ ਖਾਣ ਲੱਗੇ ਤਾਂ ਖਾਣ ਹੀ ਲੱਗੇ, ਜਿਹੜੇ ਟਾਈਮ ਮਿਲ ਗਿਆ ਉਦੋਂ ਹੀ ਖਾ ਲਿਆ, ਇਹ ਨਹੀਂ ਹੁੰਦਾ। ਫਰੂਟ ਖਾਣ ਦਾ ਵੀ ਸਵੇਰੇ ਸਵੇਰੇ ਹੀ ਪ੍ਰਾਵਧਾਨ ਹੈ, ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਖਾ ਲਓ, ਉਸ ਤੋਂ ਬਾਅਦ ਫਰੂਟ ਆਪਣੀ ਬਾਡੀ 'ਤੇ ਨੁਕਸਾਨ ਹੀ ਕਰਦੇ ਨੇ, ਫਾਇਦੇ ਘੱਟ ਕਰਦੇ ਆ। ਤਾਂ ਫਰੂਟ ਖਾਓ ਪਹਿਲਾਂ, ਇੱਕ ਦਿਨ 'ਚ ਇੱਕ ਫਰੂਟ ਖਾ ਲਓ। ਸੇਬ ਖਾਣਾ ਅੱਜ ਸੇਬ ਹੀ ਖਾ ਲਓ, aanar ਖਾਣਾ ਅੱਜ aanar ਹੀ ਖਾ ਲਓ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਨੂੰ ਬਹੁਤ ਫਾਇਦਾ ਦੇਣਗੀਆਂ ਜਿਹੜੀਆਂ ਮੈਂ ਦੱਸ ਰਿਹਾ। ਹੁਣ ਕਈ sugar ਦੇ ਮਰੀਜ਼ ਨੇ, ਉਹ ਫਰੂਟ ਹੀ ਬੰਦ ਕਰ ਦਿੰਦੇ ਨੇ।
ਜੀ।
ਭਲੇ ਮਾਨਸੋ, ਜਿਹੜਾ ਮਰਜ਼ੀ ਫਰੂਟ ਖਾਓ, ਜੇ sugar ਵੱਧ ਗਈ ਤਾਂ ਕਹਿ ਦਿਓ।
ਜਦੋਂ ਤੁਸੀਂ ਐਡੀਆਂ ਐਡੀਆਂ ਮੋਟੀਆਂ ਗੋਲੀਆਂ ਦਵਾਈਆਂ ਖਾਂਦੇ ਹੋ ਤਾਂ ਫਰੂਟ ਦੇ ਵਿੱਚ ਸੁਕਰੋਸ ਹੁੰਦਾ, sugar ਨਹੀਂ ਹੁੰਦੀ। ਗੰਨੇ ਦੇ ਰਸ 'ਚ ਸੁਕਰੋਸ ਹੁੰਦਾ, ਗੰਨੇ 'ਚ sugar ਨਹੀਂ ਹੁੰਦੀ। ਮੈਂ ਲੱਖਾਂ ਲੋਕਾਂ ਨੂੰ ਗੰਨੇ ਦਾ ਰਸ ਪਿਲਾ ਕੇ ਦੇਖਿਆ ਔਰ ਪੀਤਾ ਲੋਕਾਂ ਨੇ। ਹੁਣ ਤੁਸੀਂ ਕਹੋਗੇ ਗੋਇਲ ਸਾਹਿਬ ਲੱਖਾਂ ਲੋਕਾਂ ਨੂੰ ਕਿਵੇਂ ਪਿਲਾਤਾ? ਆਹੀ ਵੀਡੀਓ ਦੇ ਥਰੂ ਜਦੋਂ ਮੈਂ ਦੱਸਦਾ ਲੋਕੀ ਪੀਂਦੇ ਆ। ਤਾਂ ਪਰ ਗੰਨੇ ਦਾ ਰਸ ਪੀਣਾ ਨਾ, ਤੇ ਗੰਨੇ ਦਾ ਰਸ ਜੇ ਤੁਸੀਂ ਪੀਣਾ ਤਾਂ ਉਹਨੂੰ ਬੰਦੇ ਨੂੰ ਕਹੋ ਕਿ ਵੀ ਮਿੱਤਰਾ ਪੰਜ ਰੁਪਈਏ ਦਾ ਤਾਂ ਆਪਦਾ ਸਮਾਨ ਬਚਾ ਲਾ, ਜਿਹੜਾ ਤੂੰ ਇਹ 'ਚ ਪਾਉਣਾ, ਅਦਰਕ ਪਾ ਦਿੰਦਾ, ਤੂੰ ਧਨੀਆ ਪੁਦੀਨਾ ਪਾ ਦਿੰਦਾ, ਉਹ ਨਹੀਂ ਪਾਉਣਾ। ਪੰਜ ਰੁਪਈਏ ਤੂੰ ਮੇਰੇ ਤੋਂ ਵੀ ਵੱਧ ਲੈ ਲਾ ਹੋਰ, ਇਹਨੂੰ ਚੰਗੀ ਤਰ੍ਹਾਂ ਧੋ ਲੈ ਭਾਂਡਿਆਂ ਨੂੰ, ਗੰਨਾ ਸਿੱਧਾ ਪਾ ਘਲਾੜੀ 'ਚ, ਗੰਨੇ ਦਾ ਰਸ ਕੱਢ ਕੇ ਮੈਨੂੰ ਪਿਲਾ। ਪਲੇਨ ਰਸ ਪੀਓ ਗੰਨੇ ਦਾ, ਤੁਸੀਂ ਦੇਖੋਗੇ ਤੁਹਾਡੀ sugar ਕੰਟਰੋਲ ਕਰਨ 'ਚ ਮਦਦ ਕਰਦਾ, ਤੁਹਾਡੇ ਪੇਟ ਦੀਆਂ ਕਿੰਨੀਆਂ ਬਿਮਾਰੀਆਂ 'ਚ ਫਾਇਦਾ ਕਰਦਾ। ਰੀੜ੍ਹ ਦੀ ਹੱਡੀ ਦੀ ਤਾਂ ਉਹ ਜਾਨ ਆ, ਰੱਬ ਨੇ ਉਹਨੂੰ ਬਣਾਏ ਰੀੜ੍ਹ ਦੀ ਹੱਡੀ ਵਰਗਾ, ਜੇ ਤੁਹਾਨੂੰ ਸਮਝ ਆ ਜੇ ਤਾਂ। ਮਤਲਬ ਕਹਿਣ ਦਾ ਵੀ ਉਹ ਜੇ ਤੁਸੀਂ ਲਗਾਤਾਰ ਜਿੱਥੇ ਵੀ ਤੁਹਾਨੂੰ ਗੰਨੇ ਦੇ ਰਸ ਦੀ ਰੇਹੜੀ ਮਿਲ ਜੇ, ਦੁਕਾਨ ਮਿਲ ਜੇ, ਗੱਡੀ ਰੋਕ ਲਓ, ਸਾਰੇ ਕੰਮ ਛੱਡ ਕੇ ਕਹੋ ਜੀ ਆਹ ਪੰਜ ਮਿੰਟਾਂ ਤਾਂ ਕਰਨਾ ਹੀ ਆ ਕੰਮ, ਕਿਉਂਕਿ ਅੱਜ ਕੱਲ੍ਹ ਸਾਡੇ ਕੋਲ ਟਾਈਮ ਨਹੀਂ। ਅਸੀਂ ਗੁਰਦੁਆਰੇ ਮੂਹਰੇ ਜਾਂਦੇ ਵੀ ਉੱਥੇ ਗੱਡੀ ਹੌਲੀ ਕਰ ਹੌਲੀ ਨਹੀਂ ਕਰਦੇ, ਦੋ ਮਿੰਟ ਜਾਣਾ ਤਾਂ ਕੀ ਆ ਅੰਦਰ, ਬਾਹਰੋਂ ਐਂ ਕਰਕੇ ਵਗ ਜਾਂਦੇ ਹਾਂ, ਚਾਹੇ ਅੰਦਰ ਗਾਣੇ ਚੱਲੀ ਜਾਣ ਗੱਡੀ ਦੇ, ਅਸੀਂ ਸਿਰ ਐਂ ਵੀ ਉਦੋਂ ਅਸੀਂ ਸਾਡੇ ਕੋਲ ਇੰਨਾ ਟਾਈਮ ਨਹੀਂ ਵੀ ਗੁਰਦੁਆਰੇ ਸਾਹਿਬ ਦੇ ਅੱਗੋਂ ਜਾ ਰਹੇ ਹਾਂ ਤਾਂ ਅਸੀਂ ਗੱਡੀ ਦਾ ਮਾਈਕ ਹੌਲੀ ਕਰਕੇ, ਸਪੀਕਰ ਹੌਲੀ ਕਰਕੇ ਉੱਥੇ ਦੋ ਮਿੰਟ ਰੁਕ ਕੇ। ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਉਹ ਗੰਨੇ ਦਾ ਰਸ ਲਈ ਟਾਈਮ ਕਿੱਥੇ ਕੱਢਣਗੇ? ਫਿਰ ਜਿਹੋ ਜਿਹਾ ਤੁਹਾਡਾ ਅੰਨ ਪਾਣੀ ਹੋ ਜਾ, ਦੁਨੀਆ ਦਾ ਕੰਮ ਜਾਣੀ, ਮਤਲਬ ਉਹੀ ਕੁਛ ਆਊਗਾ। ਤਾਂ ਜੇ ਤੁਸੀਂ ਪੇਟ ਨੂੰ ਸੈੱਟ ਰੱਖਣਾ, ਖਾਣ ਪੀਣ ਸੈੱਟ ਕਰਨਾ, ਤਾਂ ਤੁਹਾਨੂੰ ਇਹ ਕੈਲਕੂਲੇਸ਼ਨਾਂ ਕਰਨੀਆਂ ਪੈਣਗੀਆਂ ਕਿ ਸਵੇਰੇ ਉੱਠ ਕੇ ਸਭ ਤੋਂ ਪਹਿਲਾ ਫੂਡ ਫਰੈਸ਼ ਖਾਣਾ, ਦੂਜਾ ਫੂਡ ਅਸੀਂ ਜਿਹੜਾ ਲੈਣਾ ਉਹ ਕੋਈ ਫਰੂਟ ਲੈ ਲੈਣਾ, ਤੀਜਾ ਫਿਰ ਅਸੀਂ ਕੋਈ ਚਾਹ ਪਾਣੀ ਜੋ ਸਾਡਾ ਲੰਗਰ ਪਾਣੀ ਛਕਦੇ ਹਾਂ, ਪਰੌਂਠੇ ਪਰੌਂਠੇ ਖਾਓ, ਗੋਭੀ ਵਾਲੇ ਆਲੂ ਵਾਲੇ ਕੌਣ ਰੋਕਦਾ, ਉਹ ਖਾਓ। ਪਰ ਉਦੋਂ ਪਹਿਲਾਂ ਜਿਹੜਾ ਤੁਹਾਡਾ ਭਾਂਡਾ ਹੈ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਸੈੱਟ ਕਰ ਲਓ, ਤਾਂ ਕਿ ਉਹਦੇ ਵਿੱਚ ਜੇ ਆਲੂ ਗਿਰਨ, ਪਰੌਂਠੇ ਗਿਰਨ, ਤਾਂ ਉਹ ਜਾ ਕੇ ਉਹ ਵੀ ਕਹਿਣ ਵੀ ਅੱਜ ਕੋਈ ਠੀਕ ਜਗ੍ਹਾ ਕੱਪੜਾ ਵਿਛਿਆ ਹੋਇਆ ਜਿੱਥੇ ਬੈਠਣਾ। ਤਾਂ ਮਤਲਬ ਮੈਂ ਮੇਰੀਆਂ ਗੱਲਾਂ ਨੋਟ ਕਰ ਲਿਓ ਜਿਹੜੀਆਂ ਗੱਲਾਂ ਨੇ, ਮੈਂ ਤਾਂ ਇਹੀ ਸਤਸੰਗ ਕਰਦਾ ਸਾਰਾ ਦਿਨ, ਸੌ ਬੰਦਾ ਆ ਜੇ, ਪੰਜਾਹ ਬੰਦੇ ਆ ਜਾਣ, ਮੇਰਾ ਇਹੀ ਚੱਲਦਾ ਰਹਿੰਦਾ। ਔਰ ਸਾਰੇ ਠੀਕ ਆ, ਆਪਾਂ ਘਰੇ ਬਹਿ ਕੇ ਠੀਕ ਹੋ ਸਕਦੇ ਹਾਂ।
ਜੀ, ਸੋ ਬਹੁਤ ਵਧੀਆ ਸਰ, ਤੁਸੀਂ ਸਾਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦੀ ਵੀਡੀਓ ਤੋਂ ਤੁਹਾਨੂੰ ਪੂਰਾ ਕਲੀਅਰ ਜ਼ਰੂਰ ਹੋ ਗਿਆ ਹੈ ਕਿ ਅਸੀਂ ਸਹੀ ਸਮੇਂ ਤੇ ਹੀ fruits ਖਾਣੇ ਨੇ ਤਾਂ ਕਿ ਸਾਡੀ ਬਾਡੀ ਨੂੰ ਉਸ ਫਰੂਟ ਤੋਂ ਮੈਕਸਿਮਮ ਫਾਇਦਾ ਜ਼ਰੂਰ ਮਿਲ ਸਕੇ। ਸਹੀ ਢੰਗ ਨਾਲ ਸਹੀ ਚੀਜ਼ਾਂ ਖਾਵਾਂਗੇ ਤਾਂ ਖੁਦ ਨੂੰ ਵੀ ਫਿਟ ਰੱਖਾਂਗੇ ਤੇ ਆਪਣੇ ਪਰਿਵਾਰ ਨੂੰ ਵੀ ਤੰਦਰੁਸਤ ਬਣਾ ਕੇ ਰੱਖ ਸਕਦੇ ਹਾਂ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹਨਾਂ ਵੀਡੀਓਜ਼ ਦੇ ਜ਼ਰੀਏ ਅਸੀਂ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਲਿਆ ਸਕੀਏ ਲਿਵਿੰਗ ਸਟਾਈਲ ਨੂੰ ਲੈ ਕੇ, ਖਾਣ ਪੀਣ ਦੀਆਂ ਆਦਤਾਂ ਸੁਧਾਰਨ ਨੂੰ ਲੈ ਕੇ, ਤੇ ਤੁਸੀਂ ਵੀ ਸਾਡੀ ਇਸ ਕੋਸ਼ਿਸ਼ ਦਾ ਹਿੱਸਾ ਬਣ ਸਕਦੇ ਹੋ। ਕਿਵੇਂ? ਇਸ ਵੀਡੀਓ ਨੂੰ ਸ਼ੇਅਰ ਕਰਕੇ। ਜੀ ਹਾਂ, ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਤਾਂ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਦੱਸਣਾ ਤੇ ਹੋਰਾਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਹਰ ਕੋਈ ਆਪਣੇ ਜ਼ਿੰਦਗੀ ਦੇ ਖਾਣ ਪੀਣ ਦੇ ਢੰਗ ਨੂੰ ਬਿਹਤਰ ਬਣਾ ਸਕੇ। ਮਿਲਾਂਗੇ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।